ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel math with Sumanpreet Kaur ਤੇ। ਮੈਂ ਆ ਸੁਮਨਪ੍ਰੀਤ ਕੌਰ। ਅੱਜ ਹੈ 19 ਦਸੰਬਰ 2025। ਅੱਜ ਦੀ ਕਲਾਸ ਦੇ ਵਿੱਚ ਅਸੀਂ ਕਰਾਂਗੇ 19 ਦਸੰਬਰ 2025 ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਦੇ MCQ। ਹਰ ਇੱਕ MCQ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦਾ PDF ਲੈਣਾ ਚਾਹੁੰਦੇ ਨੇ, ਉਹ Telegram channel ਤੇ ਵਿਜ਼ਿਟ ਕਰਕੇ ਇਸ ਵੀਡੀਓ ਦਾ PDF ਵੀ ਲੈ ਸਕਦੇ ਨੇ। Telegram channel ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਕਲਾਸ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਅੱਜ ਦੀ ਕਲਾਸ ਚੰਗੀ ਲੱਗੇ ਤਾਂ ਪਲੀਜ਼ ਜਿੰਨਾ ਹੋ ਸਕੇ ਕਲਾਸ ਦਾ ਲਿੰਕ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਹਾਲ ਹੀ ਵਿੱਚ ਭਾਰਤ ਅਤੇ ਕਿਹੜੇ ਦੇਸ਼ ਵਿਚਕਾਰ ਡਿਜ਼ਰਟ ਸਾਈਕਲੋਨ 2 ਸੰਯੁਕਤ ਅਭਿਆਸ ਸ਼ੁਰੂ ਹੋਇਆ? ਹਾਂਜੀ, ਤੁਹਾਨੂੰ ਇਹ ਵੀ ਪੁੱਛ ਸਕਦੇ ਆ ਕਿ ਭਾਰਤ ਅਤੇ ਕਿਹੜੇ ਦੇਸ਼ ਦੇ ਵਿਚਕਾਰ ਅਭਿਆਸ ਡੇਜ਼ਰਟ ਸਾਈਕਲੋਨ 2 ਹੋਇਆ, ਤਾਂ ਇਹ ਕਿਹੜੇ ਦੇਸ਼ਾਂ ਦੇ ਵਿਚਕਾਰ ਹੁੰਦਾ? ਭਾਰਤ ਤੇ UAE ਦੇ ਵਿਚਕਾਰ। ਤੇ ਇਸ ਤੋਂ ਇਲਾਵਾ ਇਹ ਕੁਐਸਚਨ ਤੁਹਾਨੂੰ ਇਸ ਤਰ੍ਹਾਂ ਆ ਸਕਦਾ ਕਿ ਭਾਰਤ ਅਤੇ UAE ਦੇ ਵਿਚਕਾਰ ਕਿਹੜਾ ਅਭਿਆਸ ਹੁੰਦਾ, ਠੀਕ ਹੈ? ਤਾਂ ਕਿਹੜੀ ਐਕਸਰਸਾਈਜ਼ ਹੁੰਦੀ ਹੈ? ਇਹ ਜੁਆਇੰਟ ਐਕਸਰਸਾਈਜ਼ ਆ, ਕਿਹੜੀ ਹੁੰਦੀ ਹੈ? ਡੇਜ਼ਰਟ ਸਾਈਕਲੋਨ 2 ਨਾਮ ਦੀ ਐਕਸਰਸਾਈਜ਼ ਆ, ਜਿਹੜੀ ਕਿ ਭਾਰਤ ਅਤੇ UAE ਦੇ ਵਿਚਕਾਰ ਹੁੰਦੀ ਆ, ਠੀਕ ਹੈ? ਹੁਣ ਇਹ ਅਭਿਆਸ ਸ਼ੁਰੂ ਹੋਇਆ UAE ਅਤੇ ਭਾਰਤ ਦੇ ਵਿਚਕਾਰ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ UAE। UAE ਦੀ ਕੈਪੀਟਲ ਅਬੂ ਧਾਬੀ, ਕਰੰਸੀ ਆ UAE ਦਿਰਹਮ, ਪ੍ਰੈਜ਼ੀਡੈਂਟ ਆ ਮੁਹੰਮਦ ਬਿਨ ਜ਼ਾਇਦ ਅਲ ਨਿਹਾਨ। ਦੁਨੀਆ ਦਾ ਸਭ ਤੋਂ ਵੱਡਾ ਡੈਬਿਊ ਮੀਡੀਆ ਇਵੈਂਟ ਬਿਰਿਜ਼ ਸਮਿਟ 2025 ਅਬੂ ਧਾਬੀ ਵਿੱਚ ਸਮਾਪਤ ਹੋਇਆ। UAE ਨੇ ਨਵੇਂ ਸੰਘੀ ਕਾਨੂੰਨ ਦੇ ਤਹਿਤ ਡਿਜੀਟਲ ਦਿਰਹਮ ਨੂੰ ਕਾਨੂੰਨੀ ਟੈਂਡਰ ਘੋਸ਼ਿਤ ਕੀਤਾ। UAE ਨੇ ਵਾਕ ਟੂ ਮਾਰਸ ਮੁਹਿੰਮ ਸ਼ੁਰੂ ਕੀਤੀ। ਏਸ਼ੀਆ ਪੈਸੀਫਿਕ ਸਿਟੀਜ਼ ਸਮਿਟ 2025 ਦੁਬਈ ਵਿੱਚ ਆਯੋਜਿਤ ਕੀਤਾ ਗਿਆ। SBI Dubai ਵਿੱਚ ਪਹਿਲੀ ਅੰਤਰਰਾਸ਼ਟਰੀ ਸੁਹੋਦਿਆ ਮੀਟ ਦਾ ਆਯੋਜਨ ਕਰੇਗਾ। ਦੀਪਕ ਮਿੱਤਲ ਨੇ UAE ਵਿੱਚ ਭਾਰਤੀ ਰਾਜਦੂਤ ਵਜੋਂ ਅਹੁਦਾ ਸੰਭਾਲਿਆ। ਦੁਨੀਆ ਦੀ ਸਭ ਤੋਂ ਵੱਡੀ AI ਅਤੇ ਟੈਕਨੋਲੋਜੀ ਪ੍ਰਦਰਸ਼ਨੀ ਜਿਟੈਕਸ ਗਲੋਬਲ ਦੁਬਈ ਵਿੱਚ ਖੁੱਲ੍ਹੀ। IUCN ਵਿਸ਼ਵ ਸੰਭਾਲ ਕਾਂਗਰਸ 2025 ਅਬੂ ਧਾਬੀ ਵਿੱਚ ਆਯੋਜਿਤ ਕੀਤੀ ਗਈ। ਨੈਕਸਟ ਹੈ, ਹਾਲ ਹੀ ਵਿੱਚ ਕਿਸ ਰਾਜ ਵਿੱਚ 47ਵਾਂ ਅਖਿਲ ਭਾਰਤੀ ਲੋਕ ਸੰਪਰਕ ਸੰਮੇਲਨ ਆਯੋਜਿਤ ਕੀਤਾ ਗਿਆ? ਉੱਤਰਾਖੰਡ ਦੇ ਵਿੱਚ 47ਵਾਂ ਅਖਿਲ ਭਾਰਤੀ ਲੋਕ ਸੰਪਰਕ ਸੰਮੇਲਨ ਹੋਇਆ recently. Option B is the right answer. ਹੁਣ ਉੱਤਰਾਖੰਡ 'ਚ ਹੋਇਆ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਉੱਤਰਾਖੰਡ। ਉੱਤਰਾਖੰਡ ਦੀ ਕੈਪੀਟਲ ਆ ਦੇਹਰਾਦੂਨ। ਇੱਥੋਂ ਦੇ ਚੀਫ, ਇੱਕ ਸਮਰ ਕੈਪੀਟਲ ਵੀ ਆ ਗੈਰ ਸੇ। ਚੀਫ ਮਿਨਿਸਟਰ ਪੁਸ਼ਕਰ ਸਿੰਘ ਧਾਮੀ, ਗਵਰਨਰ ਆ ਗੁਰਮੀਤ ਸਿੰਘ। ਭਾਰਤ ਦਾ ਪਹਿਲਾ ਨੈਸ਼ਨਲ ਪਾਰਕ ਆ ਹੈਲੀ ਨੈਸ਼ਨਲ ਪਾਰਕ। ਇਸ ਦੀ ਸਥਾਪਨਾ 1936 'ਚ ਹੋਈ। ਵਰਤਮਾਨ ਸਮੇਂ ਇਸ ਦਾ ਨਾਮ ਆ ਜਿਮ ਕਾਰਬੇਟ ਨੈਸ਼ਨਲ ਪਾਰਕ। ਹੁਣ ਉੱਤਰਾਖੰਡ ਦੇ ਵਿੱਚ ਹੈਲੀ ਨੈਸ਼ਨਲ ਪਾਰਕ ਆ, ਯਾਨੀ ਕਿ ਜਿਮ ਕਾਰਬੇਟ ਨੈਸ਼ਨਲ ਪਾਰਕ ਆ, ਗੰਗੋਤਰੀ ਨੈਸ਼ਨਲ ਪਾਰਕ ਆ, ਰਾਜਾ ਜੀ ਨੈਸ਼ਨਲ ਪਾਰਕ ਆ, ਨੰਦਾ ਦੇਵੀ ਨੈਸ਼ਨਲ ਪਾਰਕ ਆ, Valley of Flowers National Park ਆ, ਗੋਬਿੰਦ ਪਸ਼ੂ ਵਿਹਾਰ ਨੈਸ਼ਨਲ ਪਾਰਕ ਆ। ਇਥੋਂ ਦੇ ਫੇਮਸ ਲੋਕ ਨਾਚ ਆ ਕੁਮਾਊਨੀ, ਗੜਵਾਲੀ। ਟਹਿਰੀ ਵਨ ਯੋਜਨਾ ਉੱਤਰਾਖੰਡ ਰਾਜ ਵਿੱਚ ਸਥਿਤ ਆ। ਸਭ ਤੋਂ ਉੱਚੀ ਚੋਟੀ ਨੰਦਾ ਦੇਵੀ ਉੱਤਰਾਖੰਡ ਵਿੱਚ ਆ। ਉੱਤਰਾਖੰਡ ਵਿੱਚ ਫੁੱਲਾਂ ਦੀ ਘਾਟੀ ਆ। ਉੱਤਰਾਖੰਡ ਸਰਕਾਰ ਨੇ ਦਸੰਬਰ 2025 ਤੋਂ ਰਾਜ ਵਿੱਚ ਦਾਖਲ ਹੋਣ ਵਾਲੇ ਸਾਰੇ ਵਾਹਨਾਂ ਤੇ ਗ੍ਰੀਨ ਟੈਕਸ ਲਗਾਉਣ ਦਾ ਐਲਾਨ ਕੀਤਾ। ਉੱਤਰਾਖੰਡ ਸਰਕਾਰ ਨੇ UCC ਅਧੀਨ ਵਿਆਹ ਰਜਿਸਟ੍ਰੇਸ਼ਨ ਨਿਯਮਾਂ ਨੂੰ ਸੌਖਾ ਬਣਾਇਆ। ਉੱਤਰਾਖੰਡ ਮਦਰਸਾ ਬੋਰਡ ਨੂੰ ਖਤਮ ਕਰਨ ਵਾਲਾ ਪਹਿਲਾ ਰਾਜ ਬਣਿਆ। ਉੱਤਰਾਖੰਡ ਨੂੰ ਆਪਣੀ ਪਹਿਲੀ ਐਨਵੀਡੀਆ ਸੰਚਾਲਿਤ AIHPC ਸਹੂਲਤ ਮਿਲੀ। ਉੱਤਰਾਖੰਡ ਕੈਬਨਿਟ ਨੇ ਧਾਰਮਿਕ ਆਜ਼ਾਦੀ ਸੋਧ ਬਿੱਲ 2025 ਨੂੰ ਪ੍ਰਵਾਨਗੀ ਦਿੱਤੀ। Asian Open Short Track Speed Skating Trophy 2025 Dehradun ਵਿੱਚ ਆਯੋਜਿਤ ਕੀਤੀ ਜਾਵੇਗੀ। ਉੱਤਰਾਖੰਡ ਸਰਕਾਰ ਨੇ ਸਰਕਾਰੀ ਸੇਵਾਵਾਂ ਵਿੱਚ ਅਗਨੀਵੀਰਾਂ ਲਈ 10% ਰਾਖਵੇਂਕਰਨ ਨੂੰ ਮਨਜ਼ੂਰੀ ਦਿੱਤੀ। ਨੈਕਸਟ ਹੈ, ਕਿਸ ਦੇਸ਼ ਨੇ ਹਾਲ ਹੀ ਵਿੱਚ ਸਵਦੇਸੀ ਧਰੂ V64 micro processor launch ਕੀਤਾ? ਹਾਂਜੀ, ਰੀਸੈਂਟਲੀ ਸਾਡੇ ਦੇਸ਼ ਭਾਰਤ ਨੇ general purpose micro processor Dhruv V64 launch ਕੀਤਾ। Option B is the right answer, Bharat. ਹੁਣੇ ਭਾਰਤ ਨੇ ਲਾਂਚ ਕੀਤਾ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਭਾਰਤ। ਭਾਰਤ ਦੀ ਕੈਪੀਟਲ ਆ ਨਵੀਂ ਦਿੱਲੀ, ਕਰੰਸੀ ਆ ਇੰਡੀਅਨ ਰੁਪਈਆ, ਪ੍ਰੈਜ਼ੀਡੈਂਟ ਆ ਦ੍ਰੌਪਦੀ ਮੁਰਮੂ, ਪ੍ਰਧਾਨ ਮੰਤਰੀ ਨਰਿੰਦਰ ਮੋਦੀ। ਭਾਰਤ ਹੈਨਲੇ ਪਾਸਪੋਰਟ ਇੰਡੈਕਸ 2025 ਦੇ ਵਿੱਚ 85ਵੇਂ ਸਥਾਨ ਤੇ ਰਿਹਾ, ਜਦਕਿ ਸਿੰਗਾਪੁਰ ਟੌਪ ਤੇ ਰਿਹਾ। ਭਾਰਤ ਦੀ ਸਾਖਰਤਾ ਦਰ 80.9% ਹੋਈ ਵੱਧ ਕੇ। ਭਾਰਤ ਵਿੱਚ ਕੁੱਲ ਰਾਮਸਰ ਸਾਈਟਾਂ ਦੀ ਸੰਖਿਆ 96 ਹੋਈ। 96ਵੀਂ ਰਾਮਸਰ ਸਾਈਟ ਬਣੀ ਆ ਸਿਲੀ ਸ਼ੇਡ ਝੀਲ, ਠੀਕ ਹੈ। ਤੇ ਇਸ ਤੋਂ ਇਲਾਵਾ ਭਾਰਤ ਦੀ ਗੱਲ ਕਰੀਏ ਤਾਂ ਭਾਰਤ ਦੁੱਧ ਉਤਪਾਦਨ ਵਿੱਚ ਟੌਪ ਤੇ ਆ, ਦਾਲਾਂ ਦੇ ਉਤਪਾਦਨ ਵਿੱਚ ਟੌਪ ਤੇ ਆ, ਖੇਤਰਫਲ ਪੱਖੋਂ 7ਵੇਂ ਸਥਾਨ ਤੇ ਆ। ਭਾਰਤ ਦੇ ਨਾਲ 7 ਦੇਸ਼ਾਂ ਦੀ ਹੱਦ ਲੱਗਦੀ ਆ: ਪਾਕਿਸਤਾਨ, ਅਫਗਾਨਿਸਤਾਨ, ਚੀਨ, ਨੇਪਾਲ, ਭੂਟਾਨ, ਬਰਮਾ, ਬੰਗਲਾਦੇਸ਼। ਸਭ ਤੋਂ ਜ਼ਿਆਦਾ ਹੱਦ ਭਾਰਤ ਦੀ ਬੰਗਲਾਦੇਸ਼ ਨਾਲ ਲੱਗਦੀ ਹੈ। ਭਾਰਤ ਨੇ ਪਹਿਲਾ ਸਕੁਐਸ਼ ਵਿਸ਼ਵ ਕੱਪ ਜਿੱਤਿਆ। ਭਾਰਤ ਨੇ ਤੁਹਾਡਾ ਪੈਸਾ ਤੁਹਾਡੇ ਅਧਿਕਾਰ ਮੁਹਿੰਮ ਸ਼ੁਰੂ ਕੀਤੀ। ਭਾਰਤ ਪਹਿਲੀ ਵਾਰ ਰਾਸ਼ਟਰਮੰਡਲ ਖੋ ਖੋ ਚੈਂਪੀਅਨਸ਼ਿਪ ਦੀ ਮੇਜ਼ਬਾਨੀ ਕਰੇਗਾ। ਭਾਰਤੀ ਟੀਮ ਨੇ FIH hockey ਪੁਰਸ਼ ਜੂਨੀਅਰ ਵਿਸ਼ਵ ਕੱਪ 2025 ਵਿੱਚ ਕਾਂਸੀ ਦਾ ਮੈਡਲ ਜਿੱਤਿਆ। ਭਾਰਤ ਨੇ 20ਵੇਂ ਯੂਨੈਸਕੋ ਅਮੂਰਤ ਵਿਰਾਸਤ ਕਮੇਟੀ ਸੈਸ਼ਨ ਦੀ ਮੇਜ਼ਬਾਨੀ ਕੀਤੀ। IMF ਨੇ ਭਾਰਤ ਦੇ UPI ਨੂੰ ਦੁਨੀਆ ਦੇ ਸਭ ਤੋਂ ਵੱਡੇ ਰੀਅਲ ਟਾਈਮ ਭੁਗਤਾਨ ਪ੍ਰਣਾਲੀ ਵਜੋਂ ਮਾਨਤਾ ਦਿੱਤੀ। ਭਾਰਤ ਦੀ ਚੌਨਜਿਨ ਐਂਗਟੋ ਮਾਊਂਟ ਐਵਰੈਸਟ ਫਤਿਹ ਕਰਨ ਵਾਲੀ ਦੁਨੀਆ ਦੀ ਪਹਿਲੀ ਨੇਤਰਹੀਣ ਮਹਿਲਾ ਪਰਬਤਾਰੋਹੀ ਬਣੀ। ਭਾਰਤ ਨੇ ਪੁਰਤਗਾਲ ਵਿੱਚ WFDF World Beach Ultimate Championship 2025 ਜਿੱਤੀ। ਨੈਕਸਟ ਹੈ, ਹਾਲ ਹੀ ਵਿੱਚ ਕਿਹੜੇ ਰੇਲਵੇ ਸਟੇਸ਼ਨ ਨੂੰ ਰਾਸ਼ਟਰੀ ਊਰਜਾ ਸੰਭਾਲ ਪੁਰਸਕਾਰ 2025 ਨਾਲ ਸਨਮਾਨਿਤ ਕੀਤਾ ਗਿਆ? ਹਾਂਜੀ, ਰੀਸੈਂਟਲੀ ਮਿਆਨਾ ਰੇਲਵੇ ਸਟੇਸ਼ਨ ਨੂੰ ਰਾਸ਼ਟਰੀ ਊਰਜਾ ਸੰਭਾਲ ਪੁਰਸਕਾਰ 2025 ਨਾਲ ਸਨਮਾਨਿਤ ਕੀਤਾ ਗਿਆ ਤੇ ਮੱਧ ਪ੍ਰਦੇਸ਼ ਦੇ ਵਿੱਚ। Option A is the right answer. ਤੇ ਰਾਸ਼ਟਰਪਤੀ ਦ੍ਰੌਪਦੀ ਮੁਰਮੂ ਨੇ ਸਨਮਾਨਿਤ ਕੀਤਾ ਮਿਆਨਾ ਰੇਲਵੇ ਸਟੇਸ਼ਨ ਨੂੰ। ਨੈਕਸਟ ਹੈ, ਹਾਲ ਹੀ ਵਿੱਚ ਇੰਡੀਅਨ ਮਿਲਟਰੀ ਅਕੈਡਮੀ ਤੋਂ ਗ੍ਰੈਜੂਏਟ ਹੋਣ ਵਾਲੀ ਪਹਿਲੀ ਮਹਿਲਾ ਅਧਿਕਾਰੀ ਕੌਣ ਬਣੀ? ਹਾਂਜੀ, ਇੰਡੀਅਨ ਮਿਲਟਰੀ ਅਕੈਡਮੀ ਤੋਂ ਗ੍ਰੈਜੂਏਟ ਹੋਣ ਵਾਲੀ ਪਹਿਲੀ ਮਹਿਲਾ ਅਧਿਕਾਰੀ ਬਣੀ ਆ ਸਾਈ ਜਾਦਵ। Option C is the right answer. Next ਹੈ ਜੀ, ਕਿਸ ਦੀ ਆਤਮ ਕਥਾ The One Cricket My Life and More ਹਾਲ ਹੀ ਵਿੱਚ ਪ੍ਰਕਾਸ਼ਿਤ ਹੋਈ? ਹਾਂਜੀ, ਰੋਹਿਤ ਸ਼ਰਮਾ, ਸੌਰੀ, ਸਿਖਰ ਧਵਨ ਦੀ ਆਤਮ ਕਥਾ, ਸਿਖਰ ਧਵਨ, ਇਹਨਾਂ ਦੀ ਆਤਮ ਕਥਾ ਵਾ The One Cricket My Life and More, ਇਸ ਨੂੰ ਰੀਸੈਂਟਲੀ ਰਿਲੀਜ਼ ਕੀਤਾ ਗਿਆ। Option B is the right answer. ਹੁਣ ਇੱਕ ਬੁੱਕ ਦੀ ਗੱਲ ਆ ਤਾਂ ਰੀਚਾ ਸ਼ਰਮਾ ਦੁਆਰਾ ਲਿਖਿਆ novel Finding Home Again release ਕੀਤਾ ਗਿਆ। ਬਰਸੀਜ਼ ਦਸਾਈ ਦੁਆਰਾ ਲਿਖੀ ਕਿਤਾਬ ਮੋਦੀਜ਼ ਮਿਸ਼ਨ ਰਿਲੀਜ਼ ਹੋਈ। ਦੀ ਬ੍ਰਹਮਾ ਸ਼ਾਸਤਰ ਅਨਸ਼ੀਲਡ ਸਿਰਲੇਖ ਵਾਲੀ ਕਿਤਾਬ ਡਾਕਟਰ ਸ਼ਿਵਾਨੰਦਨ ਦੁਆਰਾ ਲਿਖੀ ਗਈ। ਸੀਡੀਐਸ ਜਨਰਲ ਅਨਿਲ ਚੌਹਾਨ ਦੁਆਰਾ ਲਿਖੀ ਗਈ ਕਿਤਾਬ ਰੈਡੀ, ਰਿਲੇਵੈਂਟ ਐਂਡ ਰਿਸਰਜੈਂਟ 2 ਕਿਤਾਬ ਰਿਲੀਜ਼ ਕੀਤੀ ਗਈ। ਐਮ ਜੇ ਅਕਬਰ ਦੁਆਰਾ ਲਿਖੀ ਕਿਤਾਬ ਆਫਟਰ ਮੀ ਕੇਓਸ ਰਿਲੀਜ਼ ਕੀਤੀ ਗਈ। ਡਾਕਟਰ ਮਨੀਸ਼ਾ ਵੀ ਰਮੇਸ਼ ਦੁਆਰਾ ਲਿਖੀ ਕਿਤਾਬ Same Heart Same World release ਕੀਤੀ ਗਈ। ਨੈਕਸਟ ਹੈ, ਹਾਲ ਹੀ ਵਿੱਚ 17 ਦਸੰਬਰ ਨੂੰ ਕਿਸ ਦੇਸ਼ ਦਾ ਰਾਸ਼ਟਰੀ ਦਿਵਸ ਮਨਾਇਆ ਗਿਆ? 17 ਦਸੰਬਰ ਨੂੰ ਰਾਸ਼ਟਰੀ ਦਿਵਸ ਮਨਾਇਆ ਗਿਆ ਭੂਟਾਨ ਦਾ। Option A is the right answer. Bhutan 17 ਦਸੰਬਰ ਨੂੰ ਆਪਣਾ ਰਾਸ਼ਟਰੀ ਦਿਵਸ ਮਨਾਉਂਦਾ ਵਾ, ਠੀਕ ਹੈ। ਤੇ ਕੱਲ ਮੈਂ ਤੁਹਾਨੂੰ ਦੱਸਿਆ 16 ਦਸੰਬਰ ਨੂੰ ਬਹਿਰੀਨ ਮਨਾਉਂਦਾ। ਹੁਣ ਭੂਟਾਨ ਦਾ ਮਨਾਇਆ ਗਿਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਭੂਟਾਨ। ਭੂਟਾਨ ਦੀ ਕੈਪੀਟਲ ਆ ਥਿੰਪੂ, ਕਰੰਸੀ ਆ ਨਗਲਰਤੁਮ, ਪ੍ਰਾਈਮ ਮਿਨਿਸਟਰ ਆ ਤਸੇਰਿੰਗ ਤੋਬਗੇ। ਇਥੋਂ ਦਾ ਸਰਵਉੱਚ ਨਾਗਰਿਕ ਸਨਮਾਨ ਆ ਆਰਡਰ ਆਫ the Druk ਗਿਆਲਪੋ, ਜਿਸ ਨਾਲ ਪ੍ਰਧਾਨ ਮੰਤਰੀ ਮੋਦੀ ਨੂੰ ਸਨਮਾਨਿਤ ਕੀਤਾ ਗਿਆ। ਭੂਟਾਨ ਵਿੱਚ ਕਾਲਚਕ ਸਸ਼ਕਤੀਕਰਨ ਦਾ ਉਦਘਾਟਨ ਕੀਤਾ ਗਿਆ। ਭੂਟਾਨ 2025 ਵਿੱਚ ਗਲੋਬਲ ਪੀਸ ਪ੍ਰਾਰਥਨਾ ਫੈਸਟੀਵਲ ਦੀ ਮੇਜ਼ਬਾਨੀ ਕਰੇਗਾ। ਭੂਟਾਨ ਗਲੋਬਲ ਪੀਸ ਪ੍ਰਾਰਥਨਾ ਫੈਸਟੀਵਲ ਦੀ ਮੇਜ਼ਬਾਨੀ ਕਰੇਗਾ। 14ਵੀਂ ਭਾਰਤ ਭੂਟਾਨ ਸਰਹੱਦ ਪ੍ਰਬੰਧਨ ਅਤੇ ਸੁਰੱਖਿਆ ਮੀਟਿੰਗ ਥਿੰਪੂ ਵਿੱਚ ਹੋਈ। ਭਾਰਤ ਅਤੇ ਭੂਟਾਨ ਨੇ ਪਹਿਲੇ ਰੇਲ ਸੰਪਰਕ ਪ੍ਰੋਜੈਕਟ ਨੂੰ ਮਨਜ਼ੂਰੀ ਦਿੱਤੀ। ਭਾਰਤ ਨੇ ਦੁਨੀਆ ਦਾ ਪਹਿਲਾ ਕ੍ਰਿਪਟੋ ਟੂਰਿਜ਼ਮ ਭੁਗਤਾਨ ਪ੍ਰਣਾਲੀ ਲਾਂਚ ਕੀਤਾ। ਭੂਟਾਨ ਨੇ ਭਾਰਤੀ ਸਿੱਖਿਆ ਸ਼ਾਸਤਰੀ ਅਰੁਣ ਕਪੂਰ ਨੂੰ ਸ਼ਾਹੀ ਸਨਮਾਨ ਨਾਲ ਸਨਮਾਨਿਤ ਕੀਤਾ। ਨੈਕਸਟ ਹੈ, ਹਾਲ ਹੀ ਵਿੱਚ ਫਿਲਮ ਹੋਮ ਬਾਊਂਡ ਨੂੰ ਆਸਕਰ 2026 ਦੀ ਕਿਸ ਸ਼੍ਰੇਣੀ ਦੇ ਲਈ ਸ਼ਾਰਟਲਿਸਟ ਕੀਤਾ ਗਿਆ? ਹਾਂਜੀ, ਫਿਲਮ ਦਾ ਨਾਮ ਆ ਹੋਮ ਬਾਊਂਡ। ਇਸ ਨੂੰ ਆਸਕਰ 2026 ਦੀ ਸ਼੍ਰੇਣੀ ਲਈ ਸ਼ਾਰਟਲਿਸਟ ਕੀਤਾ ਗਿਆ। ਤੇ ਕਿਹੜੀ ਸ਼੍ਰੇਣੀ ਦੇ ਵਿੱਚ ਸ਼ਾਰਟਲਿਸਟ ਕੀਤਾ ਗਿਆ?
ਸਰਵੋਤਮ ਅੰਤਰਰਾਸ਼ਟਰੀ ਫੀਚਰ ਫਿਲਮ ਦੇ ਲਈ। Option B is the right answer. Next ਹੈ, ਹਾਲ ਹੀ ਵਿੱਚ ਭਾਰਤ ਪੈਨਸ਼ਨਰ ਦਿਵਸ ਕਦੋਂ ਮਨਾਇਆ ਗਿਆ? 17 ਦਸੰਬਰ ਨੂੰ ਭਾਰਤ ਵਿੱਚ ਹਰੇਕ ਸਾਲ ਪੈਨਸ਼ਨਰ ਦਿਵਸ ਮਨਾਇਆ ਜਾਂਦਾ। ਡੀਐਸ ਨਾਰਕਾ ਨੂੰ ਨਾਕਰਾ, ਡੀਐਸ ਨਾਰਕਾ, ਇਹਨਾਂ ਨੇ ਪੈਨਸ਼ਨਰਾਂ ਦੇ ਅਧਿਕਾਰਾਂ ਤੇ ਸਨਮਾਨ ਲਈ ਕਾਫੀ ਲੜਾਈਆਂ ਲੜੀਆਂ ਸੀਗੀਆਂ ਤੇ ਇਸ ਕਰਕੇ ਇਹਨਾਂ ਨੂੰ ਸਨਮਾਨ ਦੇਣ ਦੇ ਲਈ ਇਹ ਜਿਹੜਾ ਦਿਵਸ ਆ 17 ਦਸੰਬਰ ਨੂੰ ਮਨਾਇਆ ਜਾਂਦਾ, ਇਹਨਾਂ ਨੂੰ ਸ਼ਰਧਾਂਜਲੀ ਦੇਣ ਦੇ ਲਈ। Option B is the right answer. ਹੁਣ ਦਸੰਬਰ ਦੇ ਇੰਪੋਰਟੈਂਟ ਡੇ ਦੀ ਗੱਲ ਆ ਤਾਂ 1 ਦਸੰਬਰ ਨੂੰ ਵਿਸ਼ਵ ਏਡਜ਼ ਦਿਵਸ ਮਨਾਇਆ ਗਿਆ। BSF ਦਾ ਸਥਾਪਨਾ ਦਿਵਸ ਵੀ 1 ਦਸੰਬਰ ਨੂੰ ਮਨਾਇਆ ਗਿਆ। ਨਾਗਾਲੈਂਡ ਰਾਜ ਦਿਵਸ ਵੀ 1 ਦਸੰਬਰ ਨੂੰ ਮਨਾਇਆ ਜਾਂਦਾ। 2 ਦਸੰਬਰ ਨੂੰ ਗੁਲਾਮੀ ਦੇ ਖਾਤਮੇ ਲਈ ਅੰਤਰਰਾਸ਼ਟਰੀ ਦਿਵਸ ਮਨਾਇਆ ਗਿਆ। ਰਾਸ਼ਟਰੀ ਪ੍ਰਦੂਸ਼ਣ ਕੰਟਰੋਲ ਦਿਵਸ 2 ਦਸੰਬਰ ਨੂੰ ਮਨਾਇਆ ਗਿਆ। ਵਿਸ਼ਵ ਕੰਪਿਊਟਰ ਸਾਖਰਤਾ ਦਿਵਸ ਵੀ 2 ਦਸੰਬਰ ਨੂੰ ਮਨਾਇਆ ਗਿਆ। 3 ਦਸੰਬਰ ਨੂੰ ਅੰਤਰਰਾਸ਼ਟਰੀ ਅਪਾਹਜ ਵਿਅਕਤੀਆਂ ਦਾ ਦਿਵਸ ਮਨਾਇਆ ਗਿਆ। 4 ਦਸੰਬਰ ਨੂੰ ਅੰਤਰਰਾਸ਼ਟਰੀ ਚੀਤਾ ਦਿਵਸ ਤੇ ਭਾਰਤੀ ਜਲ ਸੈਨਾ ਦਿਵਸ ਮਨਾਇਆ ਗਿਆ। ਇਸ ਤੋਂ ਇਲਾਵਾ ਅੰਤਰਰਾਸ਼ਟਰੀ ਬੈਂਕ ਦਿਵਸ ਵੀ 4 ਦਸੰਬਰ ਨੂੰ ਮਨਾਇਆ ਗਿਆ। 5 ਦਸੰਬਰ ਨੂੰ ਵਿਸ਼ਵ ਮਿੱਟੀ ਦਿਵਸ ਮਨਾਇਆ ਗਿਆ ਤੇ ਅੰਤਰਰਾਸ਼ਟਰੀ ਵਲੰਟੀਅਰ ਦਿਵਸ ਮਨਾਇਆ ਗਿਆ। 6 ਦਸੰਬਰ ਨੂੰ ਮਹਾਪਰਿਨਿਰਵਾਣ ਦਿਵਸ ਮਨਾਇਆ ਗਿਆ। 7 ਦਸੰਬਰ ਨੂੰ ਹਥਿਆਰਬੰਦ ਸੈਨਾ ਝੰਡਾ ਦਿਵਸ ਤੇ ਅੰਤਰਰਾਸ਼ਟਰੀ ਸਿਵਲ ਹਵਾਬਾਜ਼ੀ ਦਿਵਸ ਮਨਾਇਆ ਗਿਆ। 9 ਦਸੰਬਰ ਨੂੰ ਅੰਤਰਰਾਸ਼ਟਰੀ ਭ੍ਰਿਸ਼ਟਾਚਾਰ ਵਿਰੋਧੀ ਦਿਵਸ ਮਨਾਇਆ ਗਿਆ। 10 ਦਸੰਬਰ ਨੂੰ ਮਨੁੱਖੀ ਅਧਿਕਾਰ ਦਿਵਸ ਮਨਾਇਆ ਗਿਆ ਅਤੇ ਇਸ ਦੇ ਨਾਲ ਅੰਤਰਰਾਸ਼ਟਰੀ ਪਸ਼ੂ ਅਧਿਕਾਰ ਦਿਵਸ ਵੀ 10 ਦਸੰਬਰ ਨੂੰ ਮਨਾਇਆ ਜਾਂਦਾ। 11 ਦਸੰਬਰ ਨੂੰ ਅੰਤਰਰਾਸ਼ਟਰੀ ਪਹਾੜ ਦਿਵਸ ਮਨਾਇਆ ਗਿਆ। 12 ਦਸੰਬਰ ਨੂੰ ਅੰਤਰਰਾਸ਼ਟਰੀ ਯੂਨੀਵਰਸਲ ਸਿਹਤ ਕਵਰੇਜ ਦਿਵਸ ਮਨਾਇਆ ਗਿਆ ਅਤੇ ਅੰਤਰਰਾਸ਼ਟਰੀ ਨਿਰਪੱਖਤਾ ਦਿਵਸ ਮਨਾਇਆ ਗਿਆ। 14 ਦਸੰਬਰ ਨੂੰ ਰਾਸ਼ਟਰੀ ਊਰਜਾ ਸੰਭਾਲ ਦਿਵਸ ਮਨਾਇਆ ਗਿਆ। 16 ਦਸੰਬਰ ਨੂੰ ਜਿੱਤ ਦਿਵਸ ਮਨਾਇਆ ਗਿਆ। ਨੈਕਸਟ ਹੈ, ਹਾਲ ਹੀ ਵਿੱਚ ਪ੍ਰਧਾਨ ਮੰਤਰੀ ਮੋਦੀ ਨੂੰ ਕਿਸ ਦੇਸ਼ ਦਾ ਸਭ ਤੋਂ ਵੱਡਾ ਸਨਮਾਨ ਮਿਲਿਆ? ਹਾਂਜੀ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਇਥੋਪੀਆ ਦਾ ਸਭ ਤੋਂ ਵੱਡਾ ਸਨਮਾਨ ਮਿਲਿਆ ਤੇ ਇੱਥੋਂ ਦੇ ਸਭ ਤੋਂ ਵੱਡੇ ਸਨਮਾਨ ਦਾ ਨਾਮ ਕੀ ਆ? ਦਾ ਗ੍ਰੇਟ ਆਨਰ ਨਿਸ਼ਾਨ ਆਫ ਇਥੋਪੀਆ, ਜਿਸ ਨਾਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਸਨਮਾਨਿਤ ਕੀਤਾ ਗਿਆ। ਹੁਣ ਇਥੋਪੀਆ ਦਾ ਸਰਵਉੱਚ ਨਾਗਰਿਕ ਸਨਮਾਨ ਮਿਲਿਆ ਤਾਂ ਇਥੋਪੀਆ ਦੀ ਕੈਪੀਟਲ ਹੈ ਐਡਿਸ ਅਬਾਬਾ, ਕਰੰਸੀ ਹੈ ਇਥੋਪੀਅਨ ਬੀਰ, ਇੱਥੋਂ ਦੇ ਪ੍ਰਾਈਮ ਮਿਨਿਸਟਰ ਅਬੇ ਅਹਿਮਦ ਅਲੀ। ਨੈਕਸਟ ਹੈ, ਪਰਮਵੀਰ ਗੈਲਰੀ ਦਾ ਉਦਘਾਟਨ ਹਾਲ ਹੀ ਵਿੱਚ ਕਿੱਥੇ ਹੋਇਆ? ਪਰਮਵੀਰ ਗੈਲਰੀ ਦਾ ਉਦਘਾਟਨ ਰੀਸੈਂਟਲੀ ਕੀਤਾ ਗਿਆ ਨਵੀਂ ਦਿੱਲੀ ਦੇ ਵਿੱਚ। Option B is the right answer. Bharat ਦੇ ਜੋ ਵੀ ਸੈਨਿਕ ਵੀਰ ਸ਼ਹੀਦ ਹੋਏ ਆ, ਉਹਨਾਂ ਦੀਆਂ ਮੂਰਤੀਆਂ ਇੱਥੇ ਲਗਾਈਆਂ ਜਾਣਗੀਆਂ ਪਰਮਵੀਰ ਗੈਲਰੀ ਦੇ ਵਿੱਚ। ਇਸ ਦਾ ਉਦਘਾਟਨ ਰਾਸ਼ਟਰਪਤੀ ਦ੍ਰੌਪਦੀ ਮੁਰਮੂ ਜੀ ਨੇ ਕੀਤਾ। ਨੈਕਸਟ ਹੈ, ਹਾਲ ਹੀ ਵਿੱਚ ਕਿਸ ਬੈਂਕ ਦੇ ਪ੍ਰਬੰਧ ਨਿਰਦੇਸ਼ਕ ਅਸ਼ਵਨੀ ਕੁਮਾਰ ਤਿਵਾੜੀ ਦਾ ਕਾਰਜਕਾਲ 2 ਸਾਲ ਲਈ ਵਧਾਇਆ ਗਿਆ? ਹਾਂਜੀ, ਰੀਸੈਂਟਲੀ SBI ਦੇ ਪ੍ਰਬੰਧ ਨਿਰਦੇਸ਼ਕ ਯਾਨੀ ਕਿ MD ਬਣੇ ਆ, ਮੈਨੇਜਿੰਗ ਡਾਇਰੈਕਟਰ ਬਣੇ ਆ। ਕੌਣ ਬਣੇ ਆ?
ਅਸ਼ਵਨੀ ਕੁਮਾਰ ਤਿਵਾੜੀ। ਤੇ ਕੱਲ ਮੈਂ ਤੁਹਾਨੂੰ ਦੱਸਿਆ ਕਿ ਰਵੀ ਰੰਜਨ SBI ਦੇ MD ਬਣੇ ਆ ਤੇ ਅੱਜ ਅਸ਼ਵਨੀ ਕੁਮਾਰ ਦਾ ਕਾਰਜਕਾਲ 2 ਸਾਲ ਤੋਂ ਵਧਾ ਦਿੱਤਾ ਗਿਆ ਹੈ ਨਾ, 2 ਸਾਲ ਲਈ ਹੋਰ ਵਧਾ ਦਿੱਤਾ ਗਿਆ। ਤਾਂ ਸਮਝੋ SBI bank ਆ ਜਿਹੜੀ, ਇਹਦਾ ਇੱਕ ਚੇਅਰਮੈਨ ਹੁੰਦਾ, ਚਾਰ ਮੈਨੇਜਿੰਗ ਡਾਇਰੈਕਟਰ ਹੁੰਦੇ ਆ, ਜਿਨ੍ਹਾਂ ਦੇ ਵਿੱਚੋਂ ਇੱਕ ਤਾਂ ਰਵੀ ਰੰਜਨ ਬਣਿਆ ਤੇ ਦੂਸਰੇ ਸੀਗੇ ਅਸ਼ਵਨੀ ਕੁਮਾਰ ਤਿਵਾੜੀ। ਇਹਨਾਂ ਦਾ ਕਾਰਜਕਾਲ 2 ਸਾਲ ਲਈ ਵਧਾ ਦਿੱਤਾ ਗਿਆ, ਠੀਕ ਹੈ। ਹੁਣ ਇੱਕ ਅਪਾਇੰਟਮੈਂਟ ਦੀ ਗੱਲ ਆ ਤਾਂ ਬੈਂਕ ਦੀ ਗੱਲ ਆ, ਤਾਂ DBS bank ਨੂੰ ਦੀ ਬੈਂਕਰ ਦੁਆਰਾ Global Bank of the Year 2025 ਦਾ ਨਾਮ ਦਿੱਤਾ ਗਿਆ। ਬੈਂਕ ਆਫ ਬੜੌਦਾ ਨੇ 2025 ਵਿੱਚ ਭਾਰਤ ਦੇ ਸਭ ਤੋਂ ਵਧੀਆ ਬੈਂਕ ਦਾ ਪੁਰਸਕਾਰ ਜਿੱਤਿਆ। RBI ਨੇ ਫਿਨੋ ਪੇਮੈਂਟ ਬੈਂਕ ਨੂੰ SFB ਵਿੱਚ ਬਦਲਣ ਲਈ ਸਿਧਾਂਤਕ ਪ੍ਰਵਾਨਗੀ ਦਿੱਤੀ। SBI ਦਾ ਮਾਰਕੀਟ ਕੈਪ 100 ਅਰਬ ਡਾਲਰ ਤੋਂ ਪਾਰ ਹੋਇਆ। SBI ਨੇ ਇੰਡੀਆ ਇੰਟਰਨੈਸ਼ਨਲ ਬੁਲੀਅਨ ਐਕਸਚੇਂਜ ਤੇ ਪਹਿਲਾ ਸੋਨੇ ਦਾ ਵਪਾਰ ਕੀਤਾ। ਗਲੋਬਲ ਫਾਈਨੈਂਸ ਦੁਆਰਾ SBI ਨੂੰ ਵਿਸ਼ਵ ਦਾ ਸਭ ਤੋਂ ਵਧੀਆ ਖਪਤਕਾਰ ਬੈਂਕ 2025 ਦਾ ਨਾਮ ਦਿੱਤਾ ਗਿਆ। DPIIT ਨੇ ਸਟਾਰਟਅਪਸ ਲਈ ਵਿੱਤੀ ਅਤੇ ਗੈਰ ਵਿੱਤੀ ਸਹਾਇਤਾ ਵਧਾਉਣ ਲਈ ਕੋਟਕ ਮਹਿੰਦਰਾ ਬੈਂਕ ਨਾਲ ਸਮਝੌਤਾ ਕੀਤਾ। ਨੈਕਸਟ ਹੈ, ਹਾਲ ਹੀ ਵਿੱਚ ਹਾਂਸੀ ਕਿਸ ਰਾਜ ਦਾ 23ਵਾਂ ਜ਼ਿਲ੍ਹਾ ਬਣਿਆ? ਹਾਂਜੀ, ਹਾਂਸੀ ਹਰਿਆਣਾ ਦਾ 23ਵਾਂ ਜ਼ਿਲ੍ਹਾ ਬਣਿਆ। Option B is the right answer. ਹੁਣ ਪੰਜਾਬ ਦੇ ਵਿੱਚ ਵੀ 23 ਜ਼ਿਲ੍ਹੇ ਤੇ ਹਰਿਆਣੇ ਦੇ ਵਿੱਚ ਵੀ 23 ਹੋ ਗਏ, ਠੀਕ ਹੈ। ਇੱਥੋਂ ਤੁਸੀਂ ਲਿੰਕ ਕਰਕੇ ਯਾਦ ਰੱਖ ਸਕਦੇ ਹੋ। ਹੁਣ ਹਰਿਆਣਾ ਦਾ ਬਣਿਆ, ਹਰਿਆਣਾ ਦੀ ਕੈਪੀਟਲ ਆ ਚੰਡੀਗੜ੍ਹ। ਇੱਥੋਂ ਦੇ ਚੀਫ ਮਿਨਿਸਟਰ ਨਾਇਬ ਸਿੰਘ ਸੈਣੀ, ਗਵਰਨਰ ਆ ਪ੍ਰੋਫੈਸਰ ਅਸੀਮ ਕੁਮਾਰ ਘੋਸ਼। ਹਰਿਆਣਾ ਦੇ ਵਿੱਚ ਸੁਲਤਾਨਪੁਰ ਨੈਸ਼ਨਲ ਪਾਰਕ ਆ, ਕਾਲੇਸ਼ਵਰ ਨੈਸ਼ਨਲ ਪਾਰਕ ਆ, ਵੀਰ ਸ਼ਿਕਾਰਗੜ੍ਹ ਵਾਈਲਡ ਲਾਈਫ ਸੈਂਚੁਰੀ ਆ, ਚਿਲਚਿਲਾ ਵਾਈਲਡ ਲਾਈਫ ਸੈਂਚੁਰੀ ਆ, ਨਾਹਰ ਵਾਈਲਡ ਲਾਈਫ ਸੈਂਚੁਰੀ ਆ, ਖੱਪਰਬਾਸ ਵਾਈਲਡ ਲਾਈਫ ਸੈਂਚੁਰੀ ਆ, ਖੁੱਲਹੀ ਰੇਤਨ ਵਾਈਲਡ ਲਾਈਫ ਸੈਂਚੁਰੀ ਆ। ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੇ ਅੰਬਾਲਾ ਏਅਰਬੇਸ ਤੋਂ ਰਾਈਫਲ ਜੈਟ ਵਿੱਚ ਉਡਾਨ ਭਰੀ। ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਮਾਨੇਸਰ ਵਿੱਚ NSG special operation training centre ਦਾ ਨੀਂਹ ਪੱਥਰ ਰੱਖਿਆ। ਭਾਰਤ ਦਾ ਪਹਿਲਾ QR ਆਧਾਰਿਤ ਟ੍ਰੈਫਿਕ ਚਲਾਨ ਭੁਗਤਾਨ ਕਿਓਸਕ ਗੁਰੂਗ੍ਰਾਮ ਵਿੱਚ ਸਥਾਪਿਤ ਕੀਤਾ ਗਿਆ। ਨਿਤਿਨ ਗਡਕਰੀ ਨੇ ਸੋਨੀਪਤ ਵਿੱਚ ਭਾਰਤ ਦੇ ਪਹਿਲੇ electric truck battery swapping station ਦਾ ਉਦਘਾਟਨ ਕੀਤਾ। ਹਰਿਆਣਾ ਸਰਕਾਰ ਨੇ ਔਰਤਾਂ ਲਈ ਲਾਡੋ ਲਕਸ਼ਮੀ ਯੋਜਨਾ ਨੂੰ ਪ੍ਰਵਾਨਗੀ ਦਿੱਤੀ। ਹਰਿਆਣਾ ਨੇ ਚੌਥੀ ਸਬ ਜੂਨੀਅਰ ਅੰਡਰ 15 ਰਾਸ਼ਟਰੀ ਮੁੱਕੇਬਾਜ਼ੀ ਚੈਂਪੀਅਨਸ਼ਿਪ ਜਿੱਤੀ। ਪ੍ਰੋਫੈਸਰ ਅਸੀਮ ਕੁਮਾਰ ਘੋਸ਼ ਹਰਿਆਣਾ ਦੇ ਨਵੇਂ ਰਾਜਪਾਲ ਬਣੇ। ਹਰਿਆਣਾ ਵਿੱਚ ਏਸ਼ੀਆ ਦੀ ਸਭ ਤੋਂ ਵੱਡੀ ਜੰਗਲ ਸਫਾਰੀ ਬਣਾਈ ਜਾਵੇਗੀ। ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਕਲਾਸ ਖਤਮ ਹੁੰਦੀ ਹੈ। ਕਲਾਸ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਅੱਜ ਦੀ ਕਲਾਸ ਚੰਗੀ ਲੱਗੀ ਹੋਵੇ ਤਾਂ ਪਲੀਜ਼ ਜਿੰਨਾ ਹੋ ਸਕੇ ਕਲਾਸ ਦਾ ਲਿੰਕ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਧੰਨਵਾਦ ਜੀ, thanks for watching.